ਦਿਨੀ ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਏਰੀਆ ਦੇ ਵਿੱਚ ਹਾਈਵੇ ਤੇ ਪੈਟਰੋਲ ਪੰਪਾਂ ਦੇ ਨਾਲ ਲੁੱਟ-ਖੋਹ ਦੀਆਂ ਵਾਰਦਾਤਾਂ ਹੋਈ ਸੀਗੀਆਂ ਤਿੰਨ ਚਾਰ ਜਨਵਰੀ ਦੀ ਰਾਤ ਨੂੰ। ਉਹਦੇ ਸੰਬੰਧੀ ਦੋ ਨੰਬਰ ਐਫ ਆਈ ਆਰ ਥਾਣਾ ਬਾਘਾ ਪੁਰਾਣਾ ਦਰਜ ਹੈਗੀ ਹੈ। ਉਹਦੇ ਅੱਗੇ ਤਫਤੀਸ਼ ਕਰਦਿਆਂ ਇਹਦੇ ਵਿੱਚ ਟੋਟਲ ਸੱਤ ਅਕਿਊਜ਼ਡ ਆਇਡੈਂਟੀਫਾਈ ਹੋ ਗਏ ਨੇ। ਉਹਨਾਂ ਦੇ ਵਿੱਚੋਂ ਤਿੰਨ ਦੋਸ਼ੀ ਥਾਣਾ ਬਾਘਾ ਪੁਰਾਣਾ ਦੀ ਟੀਮ ਵੱਲੋਂ ਅਰੈਸਟ ਕਰ ਦਿੱਤੇ ਗਏ। ਇਹਦੇ ਵਿੱਚ ਇੱਕ ਦੋਸ਼ੀ ਹੈ ਸਾਗਰ ਪੁੱਤਰ ਸਤਪਾਲ ਸਿੰਘ, ਉਹ ਤੇ ਪਹਿਲਾਂ ਦੇ ਚੌਦਾਂ ਮਾਮਲੇ ਦਰਜ ਨੇ, ਉਹ ਆਵਾ ਬਸਤੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਦੂਜਾ ਅਕਿਊਜ਼ਡ ਹਰਮੇਸ਼ ਉਰਫ ਰਮੇਸ਼, ਉਹ ਵੀ ਆਵਾ ਬਸਤੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਇਹਦੇ ਪੰਜ ਮੁਕੱਦਮੇ ਦਰਜ ਨੇ। ਇੱਕ ਦੀਪਕ ਉਰਫ ਬੁੱਗੀ, ਆ ਵੀ ਗਲੀ ਨੰਬਰ ਦੋ ਆਵਾ ਬਸਤੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਇਹ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਨੇ। ਇਹਨਾਂ ਨੇ ਚਾਰ ਪੰਜ ਘਟਨਾਵਾਂ ਨੂੰ ਇੱਕ ਹੀ ਰਾਤ ਦੇ ਵਿੱਚ ਅੰਜਾਮ ਦਿੱਤਾ ਸੀ। ਉਹਦੇ ਵਿੱਚ ਅੱਗੇ ਤਫਤੀਸ਼ ਕਰਦਿਆਂ ਪੁਲਿਸ ਟੀਮ ਨੇ ਸੀਸੀਟੀਵੀ ਕੈਮਰੇ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਇਹਨਾਂ ਸਾਰੇ ਜਿਹੜੀ ਗੈਂਗ ਹੈ ਇਹਨੂੰ ਟਰੇਸ ਕਰ ਲਿਆ। ਇਹਦੇ ਵਿੱਚੋਂ ਤਿੰਨ ਅਕਿਊਜ਼ਡ ਅਰੈਸਟ ਕਰ ਲਈਏ। ਬਾਕੀ ਅਕਿਊਜ਼ਡ ਨੂੰ ਅਰੈਸਟ ਕਰਨ ਲਈ ਵੀ ਪੁਲਿਸ ਟੀਮਾਂ ਲਗਾਤਾਰ ਰੇਡ ਕਰ ਰਹੀ ਹੈ, ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰਾਂਗੇ।
ਸਰ, ਜਿਸ ਤਰ੍ਹਾਂ ਇਹ ਬੇਖੌਫ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਨੂੰ ਅੰਜਾਮ ਦਿੱਤੇ ਗਏ?
ਹਾਂਜੀ, ਪਹਿਲਾਂ ਵੀ ਇਹਨਾਂ ਤੇ ਅਪਰਾਧਿਕ ਮਾਮਲੇ ਦਰਜ ਨੇ। ਇਹਨਾਂ ਤੇ ਚੋਰੀਆਂ ਤੇ ਲੁੱਟਾਂ ਖੋਹਾਂ ਦੇ ਪਰਚੇ ਪਹਿਲਾਂ ਦਰਜ ਨੇ। ਇਹ ਥੋੜੇ ਟਾਈਮ ਪਹਿਲਾਂ ਹੀ ਬੇਲ ਆਊਟ ਹੋ ਕੇ ਪਿਛਲੇ ਮਹੀਨੇ ਆਏ ਨੇ। ਸਾਰੇ ਦੋਸ਼ੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਤੇ ਇਹ ਰਾਤ ਦੇ ਟਾਈਮ ਹਾਈਵੇ ਤੇ ਜਿਹੜੇ ਪੈਟਰੋਲ ਪੰਪ ਨੇ, ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਸੀ, ਪਰ ਇਸ ਗੈਂਗ ਨੂੰ ਪੂਰੀ ਨੂੰ ਹੁਣ ਨਿਊਟਰਲਾਈਜ਼ ਕਰ ਦਿੱਤਾ ਗਿਆ ਹੈ ਤੇ ਜਿਹੜੇ ਅਕਿਊਜ਼ਡ ਬਾਕੀ ਰਹਿੰਦੇ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ।
ਸਰ, ਇਹ ਫਿਰੋਜ਼ਪੁਰ ਦੇ ਰਹਿਣ ਵਾਲੇ ਆ ਜੀ, ਇਹ ਬਾਘਾ ਪੁਰਾਣਾ ਆ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ?
ਹਾਂਜੀ।
ਰਿਕਵਰੀ ਕੀ ਕੀ ਸਰ?
ਇਹਨਾਂ ਤੋਂ ਹਜੇ ਤੱਕ ਜਿਹੜੀ ਰਿਕਵਰੀ ਹੈ, ਉਹ ਇਹਨਾਂ ਦੀ ਜਿਹੜੀ ਹੈ ਪੁੱਛਗਿੱਛ ਜਾਰੀ ਹੈ ਤੇ ਆਉਣ- ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਹੋਰ ਰਿਕਵਰੀ ਅਸੀਂ ਇਹਨਾਂ ਤੋਂ ਕਰਾਂਗੇ। ਬਾਕੀ ਇਹਨਾਂ ਤੋਂ ਚੋਰੀ ਦੇ ਫੋਨ ਤੇ ਜਿਹੜੇ ਵਾਰਦਾਤ ਦੇ ਵਿੱਚ ਇਹਨਾਂ ਨੇ ਕਾਪੇ ਵਗੈਰਾ, ਗੰਡਾਸੇ ਯੂਜ਼ ਕੀਤੇ ਸੀ, ਉਹ ਬਰਾਮਦ ਹੋਏ ਹੈ।
ਸਰ, ਇਦਾਂ ਦੇ ਗੈਂਗਸਟਰਾਂ ਦੀਆਂ ਕੜੀਆਂ ਨੂੰ ਤੋੜਨ ਵਾਸਤੇ ਪੁਲਿਸ ਵੱਲੋਂ ਕੀ ਉਪਰਾਲੇ ਸਪੈਸ਼ਲ ਕੀਤੇ ਜਾ ਰਹੇ?
ਹੁਣ ਇਹਨਾਂ ਦਿਨਾਂ ਦੇ ਵਿੱਚ ਅਸੀਂ ਜਿਹੜੇ ਬੇਲ ਆਊਟ ਅਕਿਊਜ਼ਡ ਨੇ, ਉਹਨਾਂ ਦੀ ਸਾਰੇ ਕੋਲ ਲਿਸਟਾਂ ਜਿਹੜੀਆਂ ਨੇ, ਉਹ ਸਾਰੇ ਐਸਐਚਓ, ਚੌਕੀ ਇੰਚਾਰਜ ਸਾਹਿਬ ਜਿਹੜੇ ਹੈਗੇ, ਉਹਨਾਂ ਦੇ ਕੋਲ ਹੈਗੀ ਹੈ। ਉਹਨਾਂ ਨੂੰ ਅਸੀਂ ਕੰਟੀਨਿਊਅਸਲੀ ਚੈੱਕ ਕਰ ਰਹੇ ਹਾਂ। ਪਿਛਲੇ ਸਾਲ ਸੌ ਦੇ ਕਰੀਬ ਅਸੀਂ ਹਿਸਟਰੀ ਸ਼ੀਟਸ ਓਪਨ ਕੀਤੀਆਂ ਨੇ, ਜਿਹਦੇ ਵਿੱਚ ਜਿਹੜੇ ਅਕਿਊਜ਼ਡ ਵਾਰੀ-ਵਾਰੀ ਜੁਰਮ ਕਰਨ ਦੇ ਆਦੀ ਹੈ, ਉਹਨਾਂ ਦੇ ਜਿਹੜੀ ਹਿਸਟਰੀ ਸ਼ੀਟਸ ਹੈ, ਉਹ ਵੀ ਓਪਨ ਕੀਤੀਆਂ ਗਈਆਂ ਹੈ। ਸਾਡੀ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ, ਉਹਨਾਂ ਤੇ ਕੰਟੀਨਿਊਅਸ ਨਿਗਰਾਨੀ ਜਾਰੀ ਹੈ। ਬਾਕੀ ਇਹਦੇ ਵਿੱਚ ਪਬਲਿਕ ਵੀ ਸਾਨੂੰ ਵੱਧ ਤੋਂ ਵੱਧ ਕੋਆਪਰੇਟ ਕਰਨ, ਉਹ ਵੀ ਸਾਨੂੰ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ, ਉਹਨਾਂ ਦੇ ਬਾਰੇ ਇਨਫੋਰਮੇਸ਼ਨ ਦੇਣ, ਤਾਂ ਕਿ ਇਹਨਾਂ ਦੇ ਖਿਲਾਫ ਹੋਰ ਸਖਤ ਕਾਰਵਾਈ ਅਸੀਂ ਕਰ ਸਕੀਏ।
ਇਹ ਸਰ ਕਿੰਨੇ ਲੋਕਾਂ ਦਾ ਗੈਂਗ ਹੈ ਜੀ?
ਆ ਹਜੇ ਤੱਕ ਇਹਦੇ ਵਿੱਚ ਸੱਤ ਦੋਸ਼ੀ ਆਇਡੈਂਟੀਫਾਈ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਅਕਿਊਜ਼ਡ ਅਰੈਸਟ ਕਰ ਲਏ।
ਇਹ ਮੋਟਰਸਾਈਕਲ ਤੇ ਹੀ ਆਉਂਦੇ ਸੀ ਸਾਰੇ?
ਹਾਂਜੀ, ਇਹ ਮੋਟਰਸਾਈਕਲ ਤੇ ਆਉਂਦੇ ਸੀ।
ਫਿਰੋਜ਼ਪੁਰ ਤੋਂ ਮੋਗਾ ਆਉਂਦੇ ਸੀ ਸਾਰੇ?
ਫਿਰੋਜ਼ਪੁਰ ਏਰੀਆ ਦੇ ਪੱਕੇ ਰਹਿਣ ਵਾਲੇ ਨੇ, ਬਟ ਇਹ ਮੋਸਟਲੀ ਆਪਣੇ ਘਰੋਂ ਵੀ ਫਰਾਰ ਰਹਿੰਦੇ ਨੇ ਤੇ ਇਹਨਾਂ ਦੇ ਜਿਹੜੇ ਪੱਕੇ ਕੋਈ ਠਿਕਾਣੇ ਨਹੀਂ ਹੁੰਦੇ। ਬਾਕੀ ਕੰਟੀਨਿਊਅਸਲੀ ਜਿਹੜੇ ਇਹਨਾਂ ਦੇ ਹਾਈਡ ਆਊਟਸ ਆਇਡੈਂਟੀਫਾਈ ਹੋਏ ਨੇ, ਉੱਥੇ ਪੁਲਿਸ ਟੀਮ ਕੰਟੀਨਿਊਅਸ ਰੇਡਸ ਕਰ ਰਹੀ ਹੈ।